ਲੈ ਬਾਈ, ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਵਿਖਾਉਣ ਲੱਗੇ, ਬੜੇ ਦਿਨਾਂ ਬਾਅਦ ਆਏ ਆ। Pendu Kitta ਚੈਨਲ 'ਚ ਬਾਈ ਜੀ ਸਵਾਗਤ ਆ ਤੇ ਮੈਂ Mahanveer Singh Dhillon ਬਾਈ। ਤੇ ਅੱਗੇ ਆਪਾਂ ਨੇ ਵੀ ਰੋਜ਼ ਦੀ ਤਰ੍ਹਾਂ ਹਾਜ਼ਰ ਆ ਤੇ ਰੋਜ਼ ਦੀ ਤਰ੍ਹਾਂ ਹਾਜ਼ਰ ਹੋਇਆ ਨਹੀਂ ਜਾਂਦਾ ਬਾਈ ਹੁਣ ਹਨਾ। ਤੇ ਆਜੋ ਕਰਾ ਜੀ ਵੇਖਦੇ ਆ ਯਾਰ ਰੇਟ, ਘੱਟੋ ਘੱਟ ਮਤਲਬ 10-15 ਦਿਨ ਪਹਿਲਾਂ ਵੀਡੀਓ ਬਣਾਈ ਸੀ, ਉਦਣ ਰੇਟ ਜਿਹੜਾ ਕਿੰਨਾ ਸੀਗਾ, ਅੱਜ ਵੇਖਦੇ ਆ ਰੇਟ ਕਿੱਥੇ ਜਾ ਕੇ ਖੜੇ ਆ ਬਾਈ। ਤਰੀਕ ਹੋ ਗਈ ਅੱਜ ਜਿਹੜੀ 11 ਅਗਸਤ 2025। ਪਹਿਲੀ ਟਰਾਲੀ ਦੀ ਬੋਲੀ ਸਟਾਰਟ ਕਰਨ ਲੱਗੇ, ਟਰਾਲੀਆਂ ਦੋ ਹੀ ਆ ਬਾਈ। ਕੀ ਹਾਲ ਆ ਬਾਈ, ਠੀਕ ਠਾਕ ਭਰਾ?
ਬਾਈ ਅੰਦਰ ਦੀ ਇੱਕ ਬਾਰ ਅੰਦਰ ਦੀ ਤੂੜੀ ਬੋਲਾਂ ਬਾਈ।
10 300।
ਆ 300 ਰੁਪਿਆ, 300, 300, 300, 5 ਰੁਪਏ, 10 ਰੁਪਏ, 15, 350, 350, 350 ਬੋਲਾਂ ਬਾਈ ਜੀ ਮੈਂ।
350।
ਲੈ ਬਾਈ, ਪਹਿਲੀ ਟਰਾਲੀ ਬਾਈ ਜਿਹੜੀ 350 ਰੁਪਈਏ ਵਿਕੀ ਆ। ਕੁਆਲਿਟੀ ਤੁਹਾਨੂੰ ਜ਼ਰੂਰ ਚੈੱਕ ਕਰਾਂਦੇ, ਟਰਾਲੀਆਂ ਦੋ ਹੀ ਆ। ਲੈ ਬਾਈ, ਆ ਵੇਖੋ ਕੁਆਲਿਟੀ ਕਰਾਈ ਤੂੜੀ ਦੀ, 350 ਰੁਪਈਏ ਨੂੰ ਵਿਕੀ ਬਾਈ। ਆਜੋ ਕਰਾਈ ਦੂਜੀ ਟਰਾਲੀ ਵੇਖਦੇ ਆ ਬਾਈ, ਇਹ ਕੀ ਰੇਟ ਜਾਂਦੀ ਆ?
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। 300, 300, 300, 300, ਹੈਂ? 300 ਬੋਲਾਂ ਬਾਈ ਜੀ ਨਾ।
ਲੈ ਬਾਈ, ਦੂਜੀ ਟਰਾਲੀ ਵਿਕ ਗਈ 300 ਰੁਪਈਏ। ਲੈ ਬਾਈ, ਜਿਹੜਾ ਮੋਟੀ ਜੀ ਮੁੱਕ ਦੀ ਗੱਲ ਆ ਵੀ ਦੋ ਕੁ ਨਗ ਆਏ ਸੀਗੇ ਤੇ ਇੱਕ ਦਾ 300 ਤੋਂ ਲੈ ਕੇ 350 ਤੱਕ ਜਿਹੜਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਚੱਲੀ ਜਾਂਦਾ। ਬਾਕੀ ਪਿਛਲੇ ਕੱਲ ਦਿਨੀ ਵੀ, ਪਰਸੋਂ ਵੀ ਹੈ ਨਾ, ਇਹ ਆਹੀ ਰੇਟ ਜਿਹੜੇ 300, 350, ਜੇ ਤੁਸੀਂ ਮੰਨ ਲਓ ਰੇਟ ਦੱਸਣਾ ਹੋਵੇ ਕੋਟਕਪੂਰਾ ਮੰਡੀ ਦੇ ਵਿੱਚ, ਪਿੰਡਾਂ ਦੇ ਵਿੱਚ ਆਹੀ ਰੇਟ ਤੇ ਸੌਦੇ ਹੋ ਰਹੇ ਆ ਜੀ। 300, 350 ਦੇ ਹਿਸਾਬ ਨਾਲ ਜਿਹੜਾ ਰੇਟ ਕੋਟਕਪੂਰਾ ਦੀ ਮੰਡੀ ਦੇ ਵਿੱਚ ਚੱਲੀ ਜਾਂਦਾ। ਨਗ ਫਿਲਹਾਲ ਦੋ ਹੀ ਆ ਬਾਈ। ਨਗ ਤਾਂ ਘੱਟ ਆਉਂਦੇ ਆ ਕਿਉਂਕਿ ਗਾਹਕ ਵੀ ਸੂਤ ਹੀ ਆਉਂਦਾ ਹੈਗਾ। ਮੈਨੂੰ ਐ ਸੀ ਕੋਈ ਫਰਕ ਪੈ ਗਿਆ ਹੋਵੇ ਤੇ ਪਰ ਗਾਹਕ ਵੀ ਜਿਹੜਾ ਇੰਨਾ ਕੀ ਆਈ ਜਾਂਦਾ, ਹਲੇ ਦੋ ਚਾਰ ਗਾਹਕ ਹੁੰਦੇ ਆ ਤੇ ਦੋ ਚਾਰ ਨਗ ਹੁੰਦੇ ਆ, ਜਾਨੀ ਮੰਡੀ ਦੇ ਵਿੱਚ ਸੁਧਾਰ ਜਿਹੜਾ ਹਲੇ ਨਹੀਂ ਹੋਇਆ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਬਜ਼ੀ ਮੰਡੀ ਦੀ ਵੀਡੀਓ ਜਿਹੜੀ ਕੋਟਕਪੂਰੇ ਮੰਡੀ ਦੀ ਆਪਣੀ ਆਈ ਜਾਣੀ ਹੈ।